ਹਾਂ ਵੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਬਈ ਜਦੋਂ ਮੋਦੀ ਫਿਰੋਜ਼ਪੁਰ ਰੈਲੀ ਕਰਨ ਆਇਆ ਸੀ 2022 'ਚ, ਉਦੋਂ ਇਕੱਠ ਨਾ ਹੋਣ ਕਾਰਨ, ਕੁਰਸੀਆਂ ਖਾਲੀ ਹੋਣ ਕਾਰਨ ਉਹ ਵਾਪਸ ਚਲਾ ਗਿਆ ਸੀ ਅਤੇ ਜਾਣ ਲੱਗਾ ਕਹਿ ਗਿਆ ਸੀ ਵੀ ਆਪਦੇ ਮੁੱਖ ਮੰਤਰੀ ਨੂੰ ਕਹਿ ਦਿਓ ਮੈਂ ਜਾਨ ਬਚਾ ਕੇ ਆ ਗਿਆ। ਉਦੋਂ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਉਹਨਾਂ ਦਾ ਬਹੁਤ ਵਧੀਆ ਜਵਾਬ ਦਿੱਤਾ ਸੀ ਅਤੇ ਕਿਹਾ ਸੀਗਾ ਵੀ ਤੇਰੇ ਕੋਈ ਨੇੜੇ ਨਹੀਂ ਗਿਆ, ਤੈਨੂੰ ਕਿਸੇ ਨੇ ਕੁਝ ਕਿਹਾ ਨਹੀਂ, ਵੀ ਇਹ ਜਾਨ ਬਚਾ ਕੇ ਆਉਣ ਵਾਲੀ ਤਾਂ ਕੋਈ ਗੱਲ ਨਹੀਂ। ਅਤੇ ਉਹਨੇ 283 ਦੀ ਧਾਰਾ ਲਾ ਕੇ ਉਦੋਂ ਹੀ ਕਿਸਾਨਾਂ ਦੇ ਜਿਹੜੇ ਪਰਚੇ ਧਾਰਾ ਲਾ ਕੇ ਪਰਚਾ ਕਰਕੇ ਅਤੇ ਉਹ ਜ਼ਮਾਨਤਾਂ ਲੈ ਕੇ ਮਸਲਾ ਖਤਮ ਕਰਤਾ ਸੀ। ਪਰ ਉਸ ਤੋਂ ਬਾਅਦ ਆਈ ਇਨਕਲਾਬੀਆਂ ਦੀ ਸਰਕਾਰ ਨੇ ਉਸੇ ਹੀ ਪਰਚੇ ਦੇ ਵਿੱਚ ਵਾਧਾ ਕਰਕੇ 22 ਸੰਨ 'ਚ ਹੀ 307 ਦੀ ਧਾਰਾ ਲਾ ਕੇ ਪਰਚਾ ਨੱਪ ਕੇ ਰੱਖ ਛੱਡਿਆ। ਹੁਣ ਜਦੋਂ ਸ਼ੰਭੂ ਖਨੌਰੀ ਆਪਣਾ ਅੰਦੋਲਨ ਚੱਲ ਰਿਹਾ ਵਾ, ਹੁਣ ਅਦਾਲਤ 'ਚ ਪੇਸ਼ ਕਰਕੇ ਅਦਾਲਤ ਵੱਲੋਂ ਕਿਸਾਨ ਆਗੂਆਂ ਦੇ 25 ਕਿਸਾਨ ਆਗੂਆਂ ਦੇ ਬਾਈ ਨੇਮ ਜਿਹੜੇ ਆ ਉਹ ਗ੍ਰਿਫਤਾਰੀ ਵਾਰੰਟ ਜਾਰੀ ਕਰਵਾਤੇ। ਅਸੀਂ ਸਮਝਦੇ ਹਾਂ ਵੀ ਇਹ ਪਰਚਾ ਦੋਸਤੋ ਸਾਡੇ 'ਤੇ ਨਹੀਂ ਗਾ, ਇਹ ਪਰਚਾ ਉਹਨਾਂ ਸਾਰਿਆਂ ਲੋਕਾਂ 'ਤੇ ਆ ਜਿਹੜੇ ਸੰਘਰਸ਼ ਕਰਨ ਵਾਲੇ ਆ, ਲੋਕਾਂ ਖਾਤਰ ਲੜਨ ਵਾਲੇ ਆ, ਜਿਹੜੇ ਸਮਝਦੇ ਆ ਵੀ ਕਿਸੇ ਵੀ ਗਲਤ ਚੀਜ਼ ਦੇ ਖਿਲਾਫ, ਗਲਤ ਫੈਸਲੇ ਦੇ ਖਿਲਾਫ ਸਾਨੂੰ ਬੋਲਣਾ ਚਾਹੀਦਾ। ਇਹ ਪਰਚਾ ਉਹਨਾਂ ਸਾਰਿਆਂ 'ਤੇ ਆ, ਕਿਉਂਕਿ ਇੱਕ ਰਾਹ ਪੱਧਰ ਕੀਤਾ ਜਾ ਰਿਹਾ ਵਾ ਕਿਸਾਨ ਜਥੇਬੰਦੀਆਂ ਨੂੰ ਆਗੂ ਰਹਿਤ ਕਰਨ, ਕਿਸਾਨ ਜਥੇਬੰਦੀਆਂ ਨੂੰ ਨਿਸ਼ਾਨੇ 'ਤੇ ਲਿਆਉਣ, ਮਜ਼ਦੂਰ ਜਥੇਬੰਦੀਆਂ ਨੂੰ ਨਿਸ਼ਾਨੇ 'ਤੇ ਲੈ ਕੇ ਮਜ਼ਦੂਰ ਆਗੂਆਂ 'ਤੇ ਪਰਚੇ ਦਰਜ ਕਰਨ। ਇੱਕ ਰਾਹ ਪੱਧਰਾ ਕੀਤਾ ਜਾ ਰਿਹਾ ਵਾ ਅਤੇ ਇੱਕ ਸੁਨੇਹਾ ਦਿੱਤਾ ਜਾ ਰਿਹਾ ਵਾ ਵੀ ਜੇ ਕੋਈ ਵੀ ਅੱਗੇ ਤੋਂ ਸੰਘਰਸ਼ ਕਰੂਗਾ, ਆਵਾਜ਼ ਚੱਕੂਗਾ ਤੇ ਉਹ 'ਤੇ 307 ਵਰਗੇ ਪਰਚੇ ਵੀ ਦਰਜ ਕੀਤੇ ਜਾ ਸਕਦੇ ਆ। ਕਿਉਂਕਿ ਜਿਹੜੇ 25 ਬੰਦਿਆਂ 'ਤੇ ਪਰਚੇ ਦਰਜ ਆ, ਉਹ ਕਿਸਾਨ ਜਥੇਬੰਦੀਆਂ ਦੇ ਆਗੂ ਹੀ ਆ। ਹਰ ਲੜਾਈ ਦੇ ਵਿੱਚ ਉਹ ਸ਼ਾਮਲ ਰਹੇ ਆ, ਲੰਮੇ ਸਮੇਂ ਤੋਂ ਜਥੇਬੰਦੀ 'ਚ ਕੰਮ ਕਰਦੇ ਆ। ਦਿੱਲੀ ਮੋਰਚਾ ਹੋਵੇ, ਇੱਥੋਂ ਦੇ ਸਥਾਨਕ ਮਸਲੇ ਮੋਰਚੇ ਹੋਣ, ਚਾਹੇ ਆਪਣਾ ਸ਼ਰਾਬ ਫੈਕਟਰੀ ਵਾਲਾ ਮੋਰਚਾ ਹੋਵੇ, ਹੁਣ ਦੁਬਾਰਾ ਸ਼ੰਭੂ ਖਨੌਰੀ ਵਾਲਾ ਮੋਰਚਾ ਹੋਵੇ, ਉਹ ਬੰਦੇ ਸਾਰਿਆਂ ਦੇ ਨਾਂ ਦਰਜ ਕੀਤੇ ਗਏ। ਹਾਲਾਂਕਿ ਕੁਛ ਆਗੂ ਤਾਂ ਉੱਥੇ ਮੌਜੂਦ ਵੀ ਨਹੀਂ ਸੀ, ਉਹਨਾਂ ਦੇ ਨਾਮ ਹੀ ਪਰਚਿਆਂ 'ਚ ਦਰਜ ਕਰ ਲਏ। ਸੋ ਇਸ ਗੱਲ ਤੋਂ ਸਾਫ਼ ਆ ਕਿ ਗਿਣ ਮਿੱਥ ਕੇ ਆਗੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਅਤੇ ਕਿਸਾਨ ਜਥੇਬੰਦੀਆਂ ਤੋਂ ਬਦਲਾ ਲਊ ਕਾਰਵਾਈ ਜਿੱਥੇ ਮੋਦੀ ਸਰਕਾਰ ਕਰ ਰਹੀ ਸੀ, ਉੱਥੇ ਭਗਵੰਤ ਮਾਨ ਸਰਕਾਰ ਵੀ ਕਰ ਰਹੀ ਆ। ਪਰ ਅਸੀਂ ਸਮਝਦੇ ਹਾਂ ਵੀ ਸਭ ਤੋਂ ਵੱਡੇ ਲੋਕ ਹੁੰਦੇ ਆ, ਲੋਕ ਹੀ ਇਸ ਗੱਲ ਦਾ ਫੈਸਲਾ ਕਰਨਗੇ ਕਿ ਇਹ 307 ਦੀ ਧਾਰਾ ਲੱਗੂ ਕਿ ਨਹੀਂ ਲੱਗੂ, ਇਹ ਪਰਚਾ ਰਹੂ ਕਿ ਨਹੀਂ ਰਹੂ, ਇਹਦਾ ਫੈਸਲਾ ਲੋਕ ਹੀ ਕਰਨਗੇ। ਸੋ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਆ ਸਾਰਿਆਂ ਭਰਾਵਾਂ ਨੂੰ ਵੀ 11 ਤਰੀਕ ਨੂੰ ਐਸਐਸਪੀ ਦਫ਼ਤਰ ਆਪਾਂ ਵੱਡਾ ਇਕੱਠ ਕਰ ਰਹੇ ਹਾਂ। ਜਿਹੜੇ ਭਰਾ ਸਮਝਦੇ ਆ ਕਿ ਜਿਹੜੇ ਲੜਨ ਵਾਲੇ ਲੋਕਾਂ ਦੇ ਨਾਲ ਖੜ੍ਹਨਾ ਚਾਹੀਦਾ ਵਾ, ਜਿਹੜੇ ਲੋਕ ਹਮੇਸ਼ਾ ਤੁਹਾਡੇ ਮੂਹਰੇ ਹੋ ਕੇ ਚੱਲੇ, ਮੂਹਰੇ ਹੋ ਕੇ ਖੜ੍ਹੇ ਆ, ਅੱਜ ਉਹਨਾਂ ਨਾਲ ਖੜ੍ਹਨ ਦੀ ਵਾਰੀ ਆਈ ਅਤੇ ਆਪਾਂ ਨੂੰ ਖੜ੍ਹਨਾ ਚਾਹੀਦਾ ਵਾ। ਉਹ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ 11 ਤਰੀਕ ਨੂੰ ਆਪਾਂ ਫਿਰੋਜ਼ਪੁਰ ਐਸਐਸਪੀ ਦਫ਼ਤਰ ਪਹੁੰਚੀਏ।
ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਚਾਹੇ ਉਹ ਕਿਸਾਨ ਜਥੇਬੰਦੀ ਹੋਵੇ, ਮਜ਼ਦੂਰ ਜਥੇਬੰਦੀ ਹੋਵੇ, ਮੁਲਾਜ਼ਮ ਜਥੇਬੰਦੀ ਹੋਵੇ, ਜਿਹੜਾ ਵੀ ਭਰਾ ਜਥਾ ਲੈ ਕੇ, ਬੰਦੇ ਲੈ ਕੇ ਧਰਨੇ 'ਚ ਪਹੁੰਚੂਗਾ, ਉਹਨੂੰ ਸਟੇਜ ਤੋਂ ਬੋਲਣ ਦਾ ਸਮਾਂ ਵੀ ਦਿਆਂਗੇ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਵੀ ਤਕੜੇ ਹੋ ਕੇ ਜ਼ੋਰ ਮਾਰੋ। ਇਹ ਆਪਾਂ ਜਿਹੜਾ ਕੁਛ ਸਰਕਾਰ ਕਰਨਾ ਚਾਹੁੰਦੀ ਆ, ਆਪਾਂ ਉਹਨੂੰ ਪਿੱਛੇ ਮੋੜੀਏ, ਤਾਂ ਕਿ ਜਿਹੜੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਖਰੜਾ ਆ, ਭਿਆਓ ਲੜਾਈ ਵੀ ਲੜਨੀ ਆ, ਝੋਨਾ ਪਿਛਲੀ ਵਾਰੀ ਮਸਾਂ ਚੁਕਾਇਆ, ਫੇਰ ਰੱਟਾ ਪੈ ਸਕਦਾ, ਫਸਲਾਂ ਚੁਕਾਉਣੀਆਂ ਵਾ, ਜ਼ਮੀਨਾਂ ਬਚਾਉਣੀਆਂ ਵਾ, ਇਹ ਲੜਾਈ ਆਪਾਂ ਲੜਦੇ ਰਹਿ ਸਕੀਏ ਅਤੇ ਤਕੜੇ ਹੋ ਕੇ 11 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਹੱਲਾ ਮਾਰੀਏ ਅਤੇ ਇਹ ਪਰਚੇ ਨੂੰ ਰੱਦ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।